ਸਤਿ ਸ਼੍ਰੀ ਅਕਾਲ ਜੀ ਵੀਰ ਜੀ, Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ। ਵੀਰ ਜੀ, Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਆਉਣ ਜਾਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਰ ਜੀ, ਸਭ ਤੋਂ ਪਹਿਲਾਂ ਐਡਰੈਸ ਨੋਟ ਕਰ ਲਓ। ਨਾਮ ਹੈਗਾ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ ਵੀਰ ਜੀ। ਫੋਨ ਨੰਬਰ ਵੀਰ ਜੀ ਹੈਗਾ ਨੌਂ ਪੰਜ ਨੌਂ ਦੋ ਅੱਠ ਜ਼ੀਰੋ ਜ਼ੀਰੋ ਛੇ ਤਿੰਨ ਪੰਜ। ਤੇ ਵੀਰ ਜੀ, ਐਂਡ ਤੱਕ ਵੀਡੀਓ ਤੱਕ ਬਣੇ ਰਹੋ। ਆਪਾਂ ਅੱਜ ਦੀ ਵੀਡੀਓ ਤੁਹਾਨੂੰ ਵਿਖਾਉਣੀਆਂ ਵਾ ਤਿੰਨ ਮੱਝਾਂ ਤੇ ਦੋ ਝੋਟੀਆਂ ਤੇ ਇੱਕ ਵੀਰ ਜੀ ਬੂਰੀ ਮੱਝ, ਪਿਓਰ ਨੀਲੀ ਰਾਵੀ ਦੀ ਬੂਰੀ ਮੱਝ ਤੁਹਾਨੂੰ ਵਿਖਾਉਣੀ, ਦੋ ਗੱਭਣਾਂ ਤੇ ਇੱਕ ਸੂਈ। ਤੇ ਆ ਵੀਰ ਜੀ, ਪਹਿਲੇ ਨੰਬਰ ਤੇ ਤੁਹਾਨੂੰ ਵਿਖਾਉਣੇ ਆ ਝੋਟੀ। ਆ ਵੇਖੋ ਵੀਰ ਜੀ, ਇਹ ਪਹਿਲਣ ਸੂਈ ਜੇ। ਹੁਣ ਵੀਰ ਜੀ ਚੋ ਚਵਾ ਕੇ ਆਈ ਜੇ ਝੋਟੀ। ਝੋਟੀ ਥੱਲੇ ਦੁੱਧ ਵੀਰ ਜੀ ਸੱਤ ਕਿਲੋ ਹੋਊਗਾ, ਆਪਾਂ ਛੇ ਕਿਲੋ ਮੰਨ ਕੇ ਦਾਂਗੇ। ਬਾਕੀ ਜੇ ਕੋਈ ਸਾਂਭੂਗਾ, ਸੇਵਾ ਕਰੂਗਾ, ਥੋੜ੍ਹੇ ਜਿਹੇ ਘੱਟ ਸੇਵਾ ਹੀ ਵੀਰਾਂ ਦੇ ਘਰੋਂ ਆਈ, ਥੋੜ੍ਹੀ ਜਿਹੀ ਮਿਹਨਤ ਕਰਨ ਵਾਲੇ ਬੰਦੇ ਜਿੰਨਾ ਕੋਲ ਲਈ ਆ। ਤੇ ਭੋਡੀ ਝੋਟੀ ਜੇ ਵੀਰ ਜੀ। ਤੇ ਉੱਥੇ ਤੇ ਵੀਰ ਜੀ ਉਦਮੇ ਟਾਈਮ ਉੱਦਾਂ ਮਿਲਦੀ ਸੀ ਪਹਾੜੇ ਤੇ, ਉਹ ਵੀਰ ਪਸਮਾ ਦਿੰਦਾ ਸੀ ਬਜ਼ੁਰਗ ਤੇ ਉੱਦਾਂ ਹੀ ਚੋਂਦਾ ਸੀ। ਹੋ ਸਕਦਾ ਉਦੋਂ ਪਛਾਣ ਕੇ ਦਿਹਾਈ ਦੋ ਡੰਗ ਟੀਕਾ ਲਵਾਏ। ਬਾਕੀ ਵੀਰ ਜੀ ਲੇਵੇ ਲੂਵੇ ਦੀ ਚਵਾਈ ਚੁਈ ਦੀ ਬਹੁਤ ਸਾਫ਼ ਆ। ਹੁਣ ਚੋਈ ਚਵਾਈ ਆ, ਬਾਕੀ ਵੀਰ ਜੀ ਲੇਵਾ ਲੂਵਾ ਬਹੁਤ ਵਿਖਾਉਂਦੀ ਆ। ਜੇ ਕੋਈ ਵੀਰ ਭਰਾ ਸਾਂਭ ਚੰਗੀ ਸੇਵਾ ਕਰੂਗਾ ਤੇ ਦੁੱਧ ਵੀਰ ਜੀ ਕੋਈ ਦੋ ਲੀਟਰ ਹੋਰ ਵੱਧ ਜੂਗੀ। ਤੇ ਹੈ ਵੀਰ ਜੀ ਭੋਡੀ ਜੇ, ਪਹਿਲਾ ਸੂਆ ਸੂਈ ਜੇ। ਸੂਆ ਵੀਰ ਜੀ ਦਾ ਘੱਟ ਤੋਂ ਘੱਟ ਦੋਵਾਂ ਕੁ ਮਹੀਨਿਆਂ ਦਾ ਹੈਗਾ ਜੇ, ਦੋਵਾਂ ਢਾਈਆਂ ਮਹੀਨਿਆਂ ਦੀ ਸੂਈ ਜੇ। ਜਵਾਕ ਮਗਰ ਹੈ ਨਹੀਂ ਜੇ ਇਹਦੇ। ਤੇ ਕੋਈ ਦਸ ਕੁ ਪੰਦਰਾਂ ਦਿਨਾਂ ਦੀ ਨਾ ਉਹ ਵੀਰ ਕਹਿੰਦਾ ਸੀ ਵੀ ਮੈਂ ਇਹਨੂੰ ਟੀਕਾ ਵੀ ਕਰਵਾਇਆ ਗਾਂ ਗੱਭਣ ਵਾਸਤੇ, ਤੇ ਵੀ ਦੱਸ ਦਿੱਤਾ ਜਾਵੇ ਕਿਸੇ ਨੂੰ ਵੀ ਕਿਸੇ ਵੇਲੇ ਕੋਈ ਚੀਜ਼ ਗਰਮ ਗੁਰਮ ਜਾਂ ਕੋਈ ਪਾਉਣੀ ਹੋਵੇ ਤੇ ਧਿਆਨ ਰੱਖ ਸਕਦਾ ਹੈ, ਜੇ ਕਿਸੇ ਦੀ ਕਿਸਮਤ ਨਾਲ ਗਾਂ ਨਿਕਲ ਆਵੇ ਝੋਟੀ। ਤੇ ਆਪਾਂ ਖੋਲ੍ਹ ਕੇ ਵਿਖਾਉਂਦੇ ਹਾਂ। ਦੇਖੋ ਵੀਰ ਜੀ, ਹਾਈਟ ਦੀ ਲੰਬਾਈ ਦੀ ਵੇਖੋ, ਆਣ ਕੇ ਝੋਟੀ ਜਿੰਨੇ ਪੱਠੇ ਪਏ ਖੁਰਲੀ 'ਚ ਵੀਰ ਜੀ ਸਾਰੇ ਖਾ ਗਈ ਬਿਲਕੁਲ। ਭੋਡੀ ਕਈ ਵੀਰ ਭੋਡੀ ਦੇ ਬੜੇ ਸ਼ੌਕੀਨ ਹੁੰਦੇ ਨੇ। ਤੇ ਥੱਲੇ ਵੀਰ ਜੀ ਹੁਣ ਚੋ ਕੇ ਲਿਆਂਦੀ ਹੈ, ਇਹ ਚੋਈ ਹੋਈ ਹੈ ਝੋਟੀ। ਉਦਾਂ ਬਾਕੀ ਵੀਰ ਜੀ ਠੰਡੀ ਬਹੁਤ ਆ, ਠੰਡੀ ਬਹੁਤ ਝੋਟੀ ਆ ਵੇਖੋ। ਏਦਾਂ ਹੀ ਭਾਵੇਂ ਥੱਲੇ ਬਹਿ ਜਾਓ। ਅਜੇ ਆਈ ਵੀ ਉੱਪਰੇ ਥਾਂ ਤੇ ਆ, ਵੀਡੀਓ ਤੋਂ ਡਰਦੀ ਆ। ਕੱਦ ਕਾਠ ਦੀ ਵੀ ਵਧੀਆ ਵੀਰ ਜੀ। ਬਾਕੀ ਵੀਰ ਜੀ, ਜੇ ਮੁੱਲ ਦੀ ਗੱਲ ਕਰੀਏ ਤੇ ਆਪਾਂ ਜਾਇਜ਼ ਹੀ ਦੇ ਦੇਣੀ ਝੋਟੀ, ਉਹਨੂੰ ਜਾਇਜ਼ ਮਿਲਦੀ, ਆਪਾਂ ਜਾਇਜ਼ ਹੀ ਦੇ ਦੇਣੀ ਆ। ਮੁੱਲ ਵੀਰ ਜੀ ਕਰਨ ਨੂੰ ਭਾਵੇਂ ਦਾ ਸੱਠ ਹਜ਼ਾਰ ਕਰ ਲਈਏ, ਪਚਵੰਜਾ ਹਜ਼ਾਰ ਰੁਪਈਆ ਕਰ ਲਈਏ ਜੀ, ਹਾਂ ਨਾ ਝੋਟੀ ਪੰਜਾਹ ਹਜ਼ਾਰ ਦੀ ਆਪਾਂ ਦੇ ਦਾਂਗੇ ਬਿਲਕੁਲ। ਹਾਂ ਨਾ ਵੀਰ ਜੀ, ਬਿਲਕੁਲ ਝੋਟੀ ਪੰਜਾਹ ਹਜ਼ਾਰ ਪੰਜਾਹ ਹਜ਼ਾਰ ਦੀ ਦੇ ਦਾਂਗੇ। ਤੇ ਕਿਸੇ ਛੋਟ ਹੀ ਹੋਊਗੀ ਦੋ ਸੌ ਰੁਪਈਆ ਜਾਂ ਪੰਜ ਸੌ ਰੁਪਈਆ ਛੋਟ ਵਿੱਚ ਕਰਾਂਗੇ, ਪੰਜਾਹ ਹਜ਼ਾਰ ਦੀ ਝੋਟੀ ਹੋਊਗੀ ਹਾਂ ਨਾ। ਆ ਗਈ ਵੀਰ ਜੀ ਦੂਜੇ ਨੰਬਰ ਤੇ ਪਿਓਰ ਬੂਰੀ ਨੀਲੀ ਰਾਵੀ, ਪਿਓਰ ਬੂਰੀ ਤੇ ਨੀਲੀ ਰਾਵੀ। ਵੇਖੋ ਵੀਰ ਜੀ, ਇਹ ਵੀ ਦਸੰਬਰ ਖੜਦੀ ਜੇ, ਕੋਈ ਪੰਜਾਂ ਤੋਂ ਚਾਰ ਦਿਨ ਲੈ ਜਾਊਗੀ ਤੇ ਚੰਗੀ ਵੀਰ ਜੀ ਥੱਲੇ ਤੋਂ ਤਿਆਰ ਹੋਊਗੀ ਇਹ। ਤੇ ਇਹਦਾ ਵੀਰ ਜੀ ਕੋਈ ਬਾਰਾਂ ਤੇਰਾਂ ਕਿਲੋ ਦਾ ਰਿਕਾਰਡ ਜੇ ਪਿਛਲੇ ਸੂਏ ਦਾ, ਤੇ ਐਰਕਾਂ ਵੀਰ ਜੀ ਤੀਜਾ ਸੂਆ ਮੈਂ ਨੇ ਸੂਣਾ ਜੇ। ਤੇ ਪਿਓਰ ਬੂਥ ਵੇਖੋ, ਦੋਵੇਂ ਅੱਖਾਂ ਬਿੱਲੀਆਂ ਮੱਝ ਦੀਆਂ, ਪਾਛਾ ਤੱਕ ਵੇਖੋ, ਖੁਰਾਂ ਤੱਕ ਵੇਖੋ, ਸੂ ਸੂ ਤੱਕ ਵੇਖੋ ਵੀਰ ਜੀ, ਦਾਗ ਹੈ ਪੂਰਾ। ਮੈਂ ਤਾਂ ਪਿਓਰ ਨੀਲੀ ਵਾਲਾ ਵੀ ਵੀਰ ਜੀ, ਪਤਲੇ ਚੰਮ ਦੀ ਏ, ਤਿੱਪਣ ਤੁੱਪਣ ਮੈਂ ਬਹੁਤ ਸਾਫ਼ ਜੇ। ਤੇ ਅਜੇ ਵੀਰ ਜੀ ਪੰਜਾਂ ਸੱਤ ਦਿਨਾਂ 'ਚ ਅਜੇ ਮੈਂ ਸ਼ਹਿਦ ਆਉਣ ਡਿਆ ਜੀ ਥਣਾਂ ਦੇ ਵਿੱਚ, ਪੂਰੀ ਚੰਗੀ ਤਿਆਰ ਹੋ ਜੂਗੀ ਮੈਂ। ਤੇ ਬਾਕੀ ਬਾਡੀ ਲਾਈਨ ਦੀ ਬਹੁਤ ਸੋਹਣੀ ਮੱਝ ਆ। ਪਿਛਲੇ ਸੂਏ ਦਾ ਵੀਰ ਜੀ, ਦੂਜੇ ਸੂਏ ਦਾ ਬਾਰਾਂ ਤੇਰਾਂ ਕਿਲੋ ਦਾ ਰਿਕਾਰਡ ਜੇ। ਬਾਕੀ ਕੋਈ ਵੀਰ ਸੇਵਾ ਵਾਲਾ ਬਹਿ ਜਿੰਨੀ ਜਾਤ ਨਸਲ 'ਚ ਆ, ਫੇਸ ਕੁਆਲਿਟੀ ਵੀ ਚੈੱਕ ਕਰੋ ਮੈਂ ਇਹਦੀ। ਇਹ ਥੱਲੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਦਾ ਵੀਰ ਜੀ ਬਰੀਕ ਬਿਲਕੁਲ ਸਾਫ ਦੀ ਮੱਝ ਦਾ, ਮੈਂ ਸਾਰੀ ਦੁੱਧ ਵਾਲੀ ਹੈ, ਬਿਲਕੁਲ ਪਤਲੀ ਚਮੜੀ ਦੀ ਮੱਝ ਹੈ। ਵੀਰਾਂ ਦੀ ਬਹੁਤ ਫੋਨ ਤੇ ਡਿਮਾਂਡ ਆਉਂਦੀ, ਵੀਰ ਕਹਿੰਦੇ ਵੀ ਤੁਸੀਂ ਕਿੰਨੇ ਦਿਨ ਹੋ ਗਏ ਆ ਕਦੀ ਬੂਰੀ ਦੀ ਨਹੀਂ ਮੱਝ ਦੀ ਵੀਡੀਓ ਪਾਈ, ਤੇ ਹੁਣ ਵੀਰਾਂ ਦੀ ਸਿਫਾਰਿਸ਼ ਤੇ ਲੱਭ ਕੇ ਲਿਆਂਦੀ ਆ ਬੜੀ ਮੁਸ਼ਕਲ ਨਾਲ ਬੂਰੀ ਮੱਝ। ਤੇ ਬਾਕੀ ਤੁਹਾਨੂੰ ਵੀਰ ਜੀ ਚਲੋ ਮਾਲ ਤੇ ਮਿਲਣ ਨੂੰ ਤੇ ਹਰ ਕੋਈ ਮਿਲ ਜਾਂਦਾ ਆ, ਥੋੜ੍ਹਾ ਜਿਹਾ ਔਖਾ ਖੇਚਲ ਖੱਬਲ ਕਰਕੇ ਥੋੜ੍ਹਾ ਘੱਟ ਮਿਲਦਾ, ਤਾਂ ਕਰਕੇ ਤਿੰਨਾਂ ਚੌਂ ਪੰਜਾਂ ਵੀਡੀਓ ਦੇ ਬਾਅਦ ਚ ਮਿਲਦੀ ਬੂਰੀ ਮੱਝ। ਤੇ ਵੀਰ ਜੀ ਮੱਝ ਜੇ ਤਿਆਰ ਹੋ ਗਿਆ ਅੱਜ ਸੂਈ, ਮੈਂ ਜੀ ਲੱਖ ਰੁਪਈਏ ਦੀ ਜਿੱਥੇ ਮਰਜ਼ੀ ਵੇਚ ਸਕਦੇ ਆਪਾਂ। ਤੇ ਬਾਕੀ ਚਲੋ ਆਪਾਂ ਮੁੱਲ ਜਾਇਜ਼ ਹੀ ਕਰਨਾ, ਜਾਇਜ਼ ਹੀ ਦੇ ਦੇਣੀ ਹੈ। ਇਹ ਵੀਰ ਜੀ ਨੱਬੇ ਹਜ਼ਾਰ ਰੁਪਈਆ ਮੁੱਲ ਹੈ ਇਹਦਾ, ਤੇ ਦੋ ਹਜ਼ਾਰ ਰੁਪਈਆ ਵੀਰ ਜੀ ਵਿੱਚ ਛੋਟ ਕਰ ਦਾਂਗੇ, ਨੱਬੇ ਹਜ਼ਾਰ, ਅਠਾਸੀ ਹਜ਼ਾਰ ਦੀ ਵੀਰ ਜੀ ਮੱਝ ਦੇ ਦਾਂਗੇ। ਹਾਂ ਨਾ, ਬਾਕੀ ਵੀਰ ਜੀ ਮੈਂ ਅਜੇ ਬਣਨਾ, ਅਜੇ ਪੂਰੀ ਤਿਆਰ ਹੋਣਾ ਮੱਝ ਨੇ ਅਜੇ। ਆਹ ਵੇਖੋ ਪੂਰੀ ਵੀਰ ਜੀ ਬਾਡੀ ਲਾਈਨ ਦੀ ਸੋਹਣੀ ਮੱਝ। ਤੇ ਵੀਰ ਜੀ ਤੀਜੇ ਨੰਬਰ ਤੇ ਆ ਗਈ ਜੇ ਵੀਰ ਜੀ ਦੂਜਾ ਸੂਆ ਝੋਟੀ। ਤੇ ਵੇਖੋ ਬੇਲ ਵੇਖੋ ਵੀਰ ਜੀ ਕਿੱਡੀ ਝੋਟੀ ਦੀ, ਟਰਾਲੀ ਵਾਂਗੂ ਲੰਮੀ ਆ, ਤੇ ਸਾਂਭੀ ਵੀ ਵੀਰ ਭਰਾ ਨੇ ਚੰਗੀ ਰੀਝ ਨਾਲ ਸਾਂਭੀ ਆ ਵੀਰ ਜੀ। ਇਹ ਵੀ ਬੜੀ ਸੋਹਣੀ ਥੱਲੇ ਤਿਆਰ ਹੋਣ ਡਈ ਆ। ਦੇਖੋ ਇਹ ਵੀ ਵੀਰ ਜੀ ਕੋਈ ਹਫ਼ਤਾ ਖੰਡ ਖੜਦੀ ਆ ਝੋਟੀ, ਤੇ ਇਹਨੇ ਦੂਜਾ ਸੂਆ ਸੂਣਾ ਵੀਰ ਜੀ। ਪਹਿਲੇ ਸੂਏ ਝੋਟੀਆਂ ਦੁੱਧ ਬਾਰਾਂ ਕਿਲੋ ਦਿੱਤਾ ਜਿਹਨੇ। ਤੇ ਇੱਥੋਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾ ਦਿਓ ਇੱਕ ਵਾਰੀ, ਬਾਕੀ ਤੋੜ ਕੇ ਵਿਖਾਉਂਦੇ ਆ। ਤੇ ਚੰਗੀ ਵੀਰ ਜੀ ਥੱਲੇ ਤਿਆਰ ਹੋਣ ਡਈ ਆ, ਵੇਖੋ ਤੋੜ ਕੇ ਵਿਖਾਉਂਦੇ ਆ, ਬਿਲਕੁਲ ਲਾਗੋਂ ਕਰਕੇ ਵਿਖਾ ਦਿਓ ਲੇਵਾ। ਦੇਖੋ ਵੀਰ ਜੀ ਫੇਸ ਕੁਆਲਿਟੀ ਦੇਖੋ, ਬਿਲਕੁਲ ਨਿੱਕਾ ਨਿੱਕਾ ਸਿੰਗ ਲੱਗਾ ਆ, ਤੇ ਦੋਵੇਂ ਅੱਖਾਂ ਮੈਂ ਦੀ ਨੀਲੀਆਂ ਆ, ਥੋੜਾ ਨੀਲੀ ਕੱਟ ਰੱਖਦੀ ਆ। ਬਾਕੀ ਸਾਂਭੀ ਬੜੀ ਵੀਰਾਂ ਨੇ, ਬੜੇ ਰੀਝ ਨਾਲ ਸਾਂਭੀ ਆ, ਪੂਰੀ ਰਾਜੀ ਆ ਵੀਰ ਜੀ ਮੱਝ।
ਪੂਰੀ ਵੇਖੋ ਵੀਰ ਜੀ, ਥੱਲੇ ਵਿੱਚ ਤਿਆਰ ਹੋਣ ਡਈ ਹੈ ਮੱਝ ਤੇ ਪੂਰੀ ਪੂਰਾ ਪੱਟਾਂ ਦੇ ਵਿੱਚ ਲੇਵਾ ਭਰਨਾ ਮੱਝ ਨੂੰ। ਤੇ ਦੁੱਧ ਵੀਰ ਜੀ ਐਰਕਾਂ ਆਸ ਰੱਖ ਸਕਦੇ ਆ ਵੀ ਦੁੱਧ ਜੇ ਕੋਈ ਵੀਰ ਭਰਾ ਚੰਗੀ ਸੇਵਾ ਕਰੂਗਾ, ਦੁੱਧ ਤੇਰਾਂ ਚੌਦਾਂ ਕਿਲੋ ਝੋਟੀ ਬੜੇ ਰਮਾਨ ਨਾਲ ਕੱਢੂਗੀ। ਤੇ ਜੇ ਵੀਰ ਜੀ ਆਪਾਂ ਮੁੱਲ ਦੀ ਗੱਲ ਕਰੀਏ ਤੇ ਝੋਟੀ ਐਡੀ ਤਿਆਰ ਹੋਵੇ ਤੇ ਦੁੱਧ ਦਾ ਚਵਾ ਕੇ ਤੇ ਝੋਟੀ ਭਾਵੇਂ ਸਵਾ ਲੱਖ ਦੀ, ਡੇਢ ਲੱਖ ਦੀ ਵੇਚ ਦਈਏ। ਤੇ ਬਾਕੀ ਵੀਰ ਜੀ ਆਪਾਂ ਮੁੱਲ ਜਾਇਜ਼ ਹੀ ਕਰਾਂਗੇ, ਜਾਇਜ਼ ਹੀ ਦੇ ਦਾਂਗੇ। ਇਹਦਾ ਵੀਰ ਜੀ ਮੁੱਲ ਲੱਖ ਰੁਪਈਆ ਜੇ ਤੇ ਇਹ ਵੀਰ ਜੀ ਪਚਾਨਵੇਂ ਹਜ਼ਾਰ ਦੀ ਮੱਝ ਦੇ ਦਾਂਗੇ। ਤੇ ਜੇ ਵੀਰ ਭਰਾ ਕੋ ਫੋਨ ਕਰੇ ਤੇ ਮਾਣ ਤਾਨ ਕਰਕੇ ਵੀਰ ਜੀ ਨੱਬੇ ਹਜ਼ਾਰ ਦੀ ਹਾਂ ਨਾ ਝੋਟੀ ਦਾਂਗੇ ਆਪਾਂ, ਬਿਲਕੁਲ ਹਾਂ ਨੱਬੇ ਹਜ਼ਾਰ ਦੀ ਹਾਂ ਨਾ। ਬਾਕੀ ਵੀਰ ਜੀ ਏਡੀਆਂ ਝੋਟੀਆਂ ਲੱਖ ਲੱਖ ਦੀਆਂ ਵੇਚਦੀਆਂ, ਲੱਖੋਂ ਬਾਹਰ ਵੀ ਝੋਟੀਆਂ ਵੇਚਦੀਆਂ। ਵੇਖੋ ਸਰੀਰ ਦੀ ਕਿੱਡੀ ਸਾਫ਼ ਹੈ, ਪਿੰਡੇ ਦੀ ਵੇਖੋ ਕਿੱਡੀ ਸਾਫ਼ ਆ। ਤੇ ਬਾਕੀ ਵੀਰ ਜੀ ਇੱਕ ਗਾਂ ਵੀ ਆ ਆਪਣੇ ਕੋਲ ਹੈਗੀ ਜੇ, ਇਹ ਥੱਲੇ ਵੀਰ ਜੀ ਵੀਹ ਕਿਲੋ ਦੁੱਧ ਜੇ। ਆ ਵੇਖੋ ਵੀਰ ਸਾਡਾ ਚਵਾਈ ਕਰਨ ਡਿਆ ਵਾ ਤੇ ਦੋਵਾਂ ਹੱਥਾਂ ਨਾਲ ਚੋਵੋ। ਇਹ ਦਸ ਗਿਆਰਾਂ ਬਾਲ ਲੀਟਰ ਦੀ ਬਾਲਟੀ ਜੇ ਤੇ ਅਜੇ ਚੋਣ ਵਾਲੀ ਗਾਂ ਰਹਿੰਦੀ ਆ ਵੀਰ ਜੀ। ਵੀਹ ਕਿਲੋ ਮਿਣ ਕੇ ਦੁੱਧ ਹੈਗਾ ਜੇ ਥੱਲੇ। ਬਾਕੀ ਵੀਰ ਜੀ ਵੱਛੀ ਨੂੰ ਅਸੀਂ ਇਦਾਂ ਹੀ ਪਾ ਦਿੰਦੇ ਆ। ਇਹਦੇ ਮਗਰ ਵੱਛੀ ਆ, ਆਹ ਵੇਖੋ, ਆਹ ਇਹਦੇ ਵੱਛੀ ਆ। ਵੱਛੀ ਨੂੰ ਅਸੀਂ ਬਾਲਟੇ 'ਚ ਦੁੱਧ ਪਾ ਦਿੰਦੇ ਆ ਇਦਾਂ। ਤੇ ਵੈ ਇਹਨੂੰ ਵੀਰ ਜੀ ਕੋਈ ਪਰਵਾਹ ਨਹੀਂ, ਜਿੱਥੇ ਮਰਜ਼ੀ ਖਿਲਾਰ ਕੇ ਆਪਾਂ ਚੋ ਲੈਂਦੇ ਆ। ਆਹ ਵੇਖੋ, ਤੇ ਜੀ ਜੇ ਕੋਈ ਵੀਰ ਭਰਾ ਸੇਵਾ ਕਰੂਗਾ ਤੇ ਵੀ ਵੀਹਾਂ ਤੋਂ ਪਲੱਸ ਦੁੱਧ ਭਰੂਗੀ ਜੇ। ਆਹ ਮਗਰ ਵੱਛੀ ਜੇ ਤੇ ਮੁੱਲ ਇਹਦਾ ਵੀਰ ਜੀ ਪੈਂਹਠ ਹਜ਼ਾਰ ਰੁਪਈਆ ਜੇ। ਇਹ ਆਪਾਂ ਹਾਂ ਨਾ ਹੀ ਸੱਠ ਹਜ਼ਾਰ ਦੀ ਵੀਰ ਜੀ ਦੇ ਦਾਂਗੇ। ਦੁੱਧ ਵੀਹਾਂ ਤੋਂ ਵੀਰ ਜੀ ਪਲੱਸ ਹੀ ਹੋਊਗਾ, ਆਪਾਂ ਵੀਹ ਲੀਟਰ ਮੰਨ ਕੇ ਕੋਈ ਵੀਰ ਭਰਾ ਜਿਹੜਾ ਮਰਜ਼ੀ ਲੈ ਜੇ। ਤੇ ਬਾਕੀ ਬਿਲਕੁਲ ਠੰਡੀ ਸੀਲ ਜੇ। ਤੇ ਬਾਕੀ ਵੀਰੋ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।